ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰ ਹਜ਼ੂਰ, ਸ਼ਬਦ ਗੁਰੂ। ਗਿਆਰ੍ਹਵੀਂ ਗੱਦੀ ਤੇ ਵਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ ਸਰੋਮਣੀ ਭਗਤ ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਕਥਾ ਵਿਚਾਰ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਜੀ ਸੁਝਾਅ ਦੇ ਰਹੇ ਨੇ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨ ਕੋਇ। ਕਸੌਟੀ ਕਹਿੰਦੇ ਨੇ ਰਗੜਨਾ, ਪਰਖ ਕਰਨੀ। ਪੱਥਰੀ ਉੱਤੇ ਰਗੜਨਾ, ਜਿਵੇਂ ਸੋਨੇ ਦੀ ਪਰਖ ਹੁੰਦੀ ਹੈ, ਸੋਨੇ ਨੂੰ ਤਰਾਸਿਆ ਜਾਂਦਾ ਹੈ, ਕੁਠਾਲੀ ਦੇ ਵਿੱਚ ਪਾ ਕੇ ਅੱਗ ਲਾਈ ਜਾਂਦੀ ਹੈ, ਤਾਂ ਜਿਤਨਾ ਸੇਕਾ ਲੱਗਦਾ, ਜਿਤਨਾ ਉਹਨੂੰ ਕਸ਼ਟ ਜ਼ਿਆਦਾ ਹੈ, ਉਹਦੀ ਕਸਵੱਟੀ ਉਤਨੀ ਖਰਾ ਹੋ ਰਿਹਾ। ਹੁਣ ਭਗਤ ਕਬੀਰ ਜੀਆਂ ਨੇ ਇੱਕ ਸਾਨੂੰ ਸੁਝਾਅ ਦਿੱਤਾ ਹੈ ਕਿ ਜਿੱਥੇ ਜਿਹੜੇ ਮਰਜ਼ੀ ਦੁਨੀਆ ਦੀਆਂ ਬੜੀਆਂ ਐਗਜ਼ੈਂਪਲਾਂ ਨੇ, ਰੱਬ ਨੇ ਮਠਿਆਸ ਦੇ ਨਾਲ, ਰੱਬ ਨੇ ਰੰਗਤ ਦੇ ਨਾਲ ਇੱਦਾਂ ਦੀ ਦੁਨੀਆ ਭਰੀ ਪਈ ਹੈ। ਦੁਨੀਆ ਦੀ ਨਜ਼ਰ ਦੇ ਵਿੱਚ ਧਰਤੀ ਰੱਬ ਨੇ ਬਣਾਈ ਹੈ। ਗੰਨਾ ਧਰਤੀ ਦੇ ਵਿੱਚ ਬੋਇਆ ਜਾਂਦਾ, ਉਹਦੇ ਵਿੱਚ ਜਿਹੜੀ ਰੰਗਤ ਧਰਤੀ ਨੇ ਨਹੀਂ ਪਾਉਣੀ, ਉਹ ਰੱਬ ਨੇ ਪਾਉਣੀ ਹੈ। ਫਸਲ ਬੀਜੀ ਜਾਂਦੀ ਹੈ, ਫਸਲ ਦੀ ਜਿਹੜੀ ਰੰਗਤ ਲੱਗਦੀ ਹੈ ਰੱਬ ਕਰਕੇ ਲੱਗਦੀ ਹੈ, ਕਿਉਂਕਿ ਦੁਨੀਆ 'ਤੇ ਬੜੇ ਬੂਟੇ ਇੱਦਾਂ ਦੇ ਨੇ ਜਿਹੜਾ ਫਲ ਵੀ ਲੱਗਦੇ ਨੇ, ਪੱਤੇ ਵੀ ਲੱਗਦੇ ਨੇ, ਟਾਹਣੀਆਂ ਸਭ ਤੋਂ ਉੱਚੇ ਨੇ, ਪਰ ਨਾ ਉਹਨਾਂ ਦਾ ਫਲ, ਨਾ ਪੱਤੇ ਅਤੇ ਕਿਸੇ ਕੰਮ ਲੱਕੜ ਤੱਕ ਉਹਨਾਂ ਦੇ ਕੰਮ ਨਹੀਂ ਆਉਂਦੇ। ਸਿਮਲ ਰੁੱਖ ਸਰਾਇਰ ਅਤ ਦੀਰਘ ਅਤ ਮੁੱਚ, ਹੋਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ। ਪੰਛੀ ਦੂਰੋਂ ਵੇਖਦੇ ਨੇ, ਬੜਾ ਉੱਚਾ ਦਰਖਤ ਹੈ, ਫਲ ਬੜਾ ਸੋਹਣਾ ਲੱਗਿਆ, ਦੇਖਣ ਨੂੰ ਸੋਹਣਾ ਲੱਗਦਾ, ਤਾਂ ਜਦੋਂ ਜਾਂਦੇ ਨੇ ਉਹਦੇ ਵਿੱਚ ਚੁੰਝ ਮਾਰਦੇ ਨੇ ਆਪਣੀ, ਤਾਂ ਉਹਦੇ ਵਿੱਚ ਇੱਕ ਖਟਿਆਸ ਆਉਂਦੀ ਹੈ ਜਿਹੜੀ ਬੜੀ ਦੂਰੋਂ ਦੂਜਿਆਂ ਨੂੰ ਵੀ ਦੱਸਦੇ ਨੇ ਕਿ ਫਲ ਦੇਖਣ ਨੂੰ ਸੋਹਣਾ ਲੱਗਦਾ, ਇਹ ਦਰਖਤ ਦੇਖਣ ਨੂੰ ਸੋਹਣਾ ਲੱਗਦਾ, ਪਰ ਅੱਤ ਦੇ ਵਿੱਚ ਕੌੜਾ ਇਹ ਹੈ।
ਹੁਣ ਕਬੀਰ ਜੀ ਕਹਿੰਦੇ ਨੇ ਰੱਬ ਨੇ ਰੰਗਤ ਭਰੀ ਹੈ, ਇੱਕ ਦੁਨੀਆ ਦੀ ਪੂਰੀ ਕਾਇਨਾਤ ਦੀ ਰੱਬ ਨੇ ਰੰਗਤ ਬਣਾਈ। ਹੁਣ ਉਹਦੀ ਜੜ ਦੇ ਵਿੱਚ ਇੱਕ ਬੂਟਾ ਹੈ ਚੰਦਨ ਦਾ, ਬਾਵਨ ਉਂਗਲਾਂ ਦਾ, ਰੱਬ ਨੇ ਉਹਦੇ ਵਿੱਚ ਅੰਤਾਂ ਦੀ ਰੰਗਤ ਭਰੀ, ਅੰਤਾਂ ਦੀ ਸੁਗੰਧੀ ਭਰੀ ਹੈ। ਅਤੇ ਉਹਦੇ ਕੋਲ ਜਿਹੜੇ ਨੇ ਜ਼ਹਿਰ ਵਾਲੇ ਜਿਹੜੇ ਨੇ ਸੱਪ ਨੇ, ਉਹਦੇ ਕੋਲ ਜਾਂਦੇ ਨੇ, ਅੱਤ ਦੀ ਗਰਮੀ ਦੇ ਵਿੱਚ ਆਪਣੀ ਜ਼ਹਿਰ ਤੋਂ ਤੜਫਦੇ ਹੋਏ ਚੰਦਨ ਦੇ ਬੂਟੇ ਦੇ ਲਿਪਟ ਜਾਂਦੇ ਨੇ, ਉਹ ਤੋਂ ਸੀਤਲਤਾ ਲੈਂਦੇ ਨੇ। ਇੱਕ ਆਪਣੇ ਵਡਿਆਈ ਦੇ ਵਿੱਚ ਡੁੱਬਿਆ ਪਿਆ, ਬਾਂਸ ਵਡਾਈ ਬੁੱਢਿਆ ਇਉਂ ਮਤ ਡੁੱਬੋ ਕੋਏ। ਕਬੀਰ ਜੀ ਕਹਿੰਦੇ ਨੇ ਇੱਕ ਤਾਂ ਆਪਣੀ ਵਡਿਆਈ ਦੇ ਵਿੱਚ ਡੁੱਬ ਗਏ ਆ, ਅਤੇ ਇੱਕ ਜਿਹੜਾ ਕੋਲ ਖਲੋਤਾ ਉਹ ਹਰ ਇੱਕ ਦੇ ਵਿੱਚ ਸੁਗੰਧੀ ਭਰਨ ਦੀ ਸਮਰੱਥਾ ਰੱਖਦਾ, ਜੇ ਆਪਣੀ ਮੈਂ ਗਵਾਵੇ ਤਾਂ। ਨਿੰਮ ਅੱਤ ਦਾ ਕੌੜਾ ਹੈ, ਨਿੰਮ ਦੇ ਵਿੱਚ ਵੀ ਸੁਗੰਧੀ ਭਰਨ ਦੀ ਸਮਰੱਥਾ ਰੱਖਦਾ ਚੰਦਨ ਦਾ ਬੂਟਾ। ਇਹ ਰੱਬ ਦੀ ਰੰਗਤ ਹੈ, ਰੱਬ ਨੇ ਇਹ ਕੁਦਰਤ ਬਣਾਈ ਹੈ। ਹੁਣ ਇਸ ਚੰਦਨ ਦੇ ਬੂਟੇ ਤੋਂ ਵੀ ਰੱਬ ਨੇ ਇੱਕ ਬੜੀ ਸੋਹਣੀ ਬਣਾਈ, ਸੋਨਾ ਬਣਾਇਆ। ਸੋਨੇ ਤੋਂ ਉੱਪਰ ਇੱਕ ਬਣਾਇਆ ਪਾਰਸ, ਜਿਹੜਾ ਸਭ ਨੂੰ ਸੋਨਾ ਆਪਣੇ ਵਰਗਾ ਨਹੀਂ ਬਣਾ ਸਕਦਾ, ਸੋਨੇ ਦੀ ਕੀਮਤ ਹੈ ਜ਼ਰੂਰ। ਉਹ ਤੋਂ ਬਾਅਦ ਆ ਗਿਆ ਪਾਰਸ। ਪਾਰਸ ਦੀ ਵੱਟੀ ਜਿਹਨੂੰ ਵੀ ਲੋਹੇ ਨੂੰ ਘਸਾ ਦਈਏ, ਹਰ ਇੱਕ ਨੂੰ ਸੋਨਾ ਬਣਾ ਦਿੰਦੀ ਹੈ। ਉਹ ਤੋਂ ਉੱਤੇ ਬੜੇ ਨੇ ਹੀਰੇ ਮੋਤੀ, ਆਪਣੇ ਵਰਗਾ ਕੋਈ ਨਹੀਂ ਬਣਾ ਸਕਦਾ। ਆਪਣੇ ਵਰਗਾ ਸਿਰਫ ਗੁਰੂ ਹੈ ਜਿਹੜਾ ਸਾਨੂੰ ਆਪਣੇ ਵਰਗਾ ਬਣਾ ਰਹੇ ਨੇ। ਤਾਂ ਹੁਣ ਕਸਵੱਟੀ ਸਾਡੇ ਤੇ ਇਹ ਹੈ ਕਿ ਰੱਬ ਨੇ ਇੱਦਾਂ ਦੀਆਂ ਅਜਾਮਤ, ਇੱਦਾਂ ਦੀਆਂ ਰਹਿਮਤਾਂ ਵਰਸਾਈਆਂ ਨੇ, ਰੱਬ ਦੀ ਇੱਕ ਰਹਿਮਤ ਵੀ ਤੂੰ ਮਾਣੀ ਨਹੀਂ ਹੈ, ਨਾ ਸੁਗੰਧੀ ਮਾਣੀ। ਰੱਬ ਨੇ ਬੜੇ ਸੋਹਣੇ ਪੰਛੀ ਬਣਾਏ ਨੇ, ਬੜੀ ਰੱਬ ਦੀ ਜਿਹੜੀ ਕਲਾ ਹੈ। ਚੰਦਨ ਦੇ ਬੂਟੇ ਦੀ ਆਪਣੀ ਮਹਿਕ ਹੈ, ਪੰਛੀ ਦਾ ਜਿਹੜਾ ਮੋਰ ਹੈ, ਬੜੀ ਸੋਹਣੀ ਚਿੱਤਰਕਲਾ ਹੈ ਰੱਬ ਦੀ। ਦੇਖਣ ਵਾਲੇ ਨੇ ਤਾਂ ਰੱਬ ਦੀ ਸਿਫਤ ਕਰਨੀ ਹੈ। ਹੁਣ ਜਿਹੜਾ ਬਿਆਨ ਕਰਦਾ ਪਿਆ ਹੈ, ਕਬੀਰ ਜੀ ਕਹਿੰਦੇ ਨੇ ਰੱਬ ਦੀ ਇਹਦੇ ਵਿੱਚ ਸਿਫਤ ਹੈ। ਰੰਗਾਂ ਨੂੰ, ਉਹਦੇ ਮੋਰ ਨੂੰ ਵੇਖ ਕੇ, ਚੰਦਨ ਨੂੰ ਵੇਖ ਕੇ ਰੱਬ ਦੀ ਸਿਫਤ ਕਰੇਗਾ ਰੱਬ ਦੀ। ਇਹ ਤੁਹਾਡੀ ਬਹੁਤ ਵੱਡੀ ਵਡਿਆਈ ਹੈ। ਇੱਕ ਸਭ ਤੋਂ ਵੱਡਾ ਜੰਗਲ ਦੇ ਵਿੱਚ ਸਭ ਤੋਂ ਉੱਚਾ ਬੂਟਾ ਹੈ ਸਿੰਮਲ ਦਾ, ਉਹਦੇ ਵਿੱਚ ਤੁਸੀਂ ਖਟਿਆਸ ਭਰ ਦਿੱਤੀ, ਅਤੇ ਇੱਕ ਛੋਟਾ ਜਿਹਾ ਬੂਟਾ ਹੈ, ਉਹਦੇ ਕੋਈ ਫਲ ਨਹੀਂ ਲੱਗਦਾ, ਸਿਰਫ ਚੰਦਨ ਦਾ ਲੱਕੜ ਲੱਕੜ ਹੈ ਜਿਹੜੀ ਕੰਮ ਆਉਂਦੀ ਹੈ, ਇਤਨੀ ਮਹਿੰਗੀ ਉਹਦੇ ਵਿੱਚ ਸੁਗੰਧੀ ਹੈ।
ਹੁਣ ਕਬੀਰ ਜੀ ਕਹਿੰਦੇ ਨੇ ਹੁਣ ਕਸ ਕਸੌਟੀ ਕਿਵੇਂ ਰੱਬ ਦੀ ਪੈਂਦੀ ਹੈ? ਹੁਣ ਕਸੌਟੀ ਜਿਹੜਾ ਰੱਬ ਦੀ ਮੰਨਦਾ ਹੈ, ਜਿਵੇਂ ਚੰਦਨ ਦਾ ਬੂਟਾ ਹੈ ਅਤੇ ਮੰਨ ਲਓ ਸੱਤ ਨੂੰ ਵੇਖ ਕੇ ਸੱਤ ਕਹਿ ਦੇਣਾ, ਤਾਂ ਇਹ ਰੱਬ ਦੀ ਕਸੌਟੀ 'ਤੇ ਖਰਾ ਉਤਰਨ ਵਾਲੀ ਗੱਲ ਹੈ। ਸੱਤ ਨੂੰ ਵੇਖ ਕੇ ਅੱਖਾਂ ਮੀਟ ਲੈਣੀਆਂ, ਇਹ ਰੱਬ ਦੀ ਕਸੌਟੀ 'ਤੇ ਖਰਾ ਨਹੀਂ ਉਤਰਦਾ। ਹੁਣ ਇਹ ਤਾਂ ਸਿਰਫ ਛੋਟੀ ਜਿਹੀ ਗੱਲ ਹੈ। ਕਬੀਰ ਜੀ ਕਹਿੰਦੇ ਬੜੀਆਂ ਰੱਬ ਵੱਲੋਂ ਕਸੌਟੀਆਂ ਪੈਂਦੀਆਂ ਨੇ, ਜਿਵੇਂ ਰਗੜ ਰਗੜ ਕੇ ਜਿਹੜੇ ਪਹਾੜਾਂ ਨੂੰ ਚੀਰ ਕੇ ਹੀਰੇ ਲੱਭ ਕੇ ਲੈਂਦੇ ਆ, ਮੋਤੀ ਲੱਭ ਕੇ ਲੈ, ਅਤੇ ਪਹਾੜਾਂ ਦੇ ਵਿੱਚੋਂ ਜਿਹੜੇ ਉਹ ਕੋਹੇ ਨੂਰ ਨੂੰ ਲੱਭ ਕੇ ਲੈ ਕੇ ਆਉਂਦੇ ਨੇ, ਪਹਾੜਾਂ ਦੇ ਵਿੱਚੋਂ ਸੋਨਾ ਲੱਭ ਕੇ ਲੈ ਕੇ ਆਉਂਦੇ, ਉਹਨੂੰ ਤਰਾਸਦੇ ਨੇ, ਉਹਨੂੰ ਬੜਾ ਰਗੜਦੇ ਨੇ। ਰਗੜਾ ਰਗੜ ਤੋਂ ਬਿਨਾਂ ਉਹ ਚਮਕਦਾ ਨਹੀਂ ਹੈ। ਕੋਹੇ ਨੂਰ ਨੇ ਚਮਕਣਾ ਰਗੜ ਦੇ ਨਾਲ, ਸੋਨੇ ਨੇ ਚ ਚਮਕਣਾ ਰਗੜ ਦੇ ਨਾਲ। ਬੇਸ਼ੱਕ ਉਹਦੀ ਅੰਤਾਂ ਦੀ ਅੱਗ ਲਾ ਦਈਏ, ਜਿਵੇਂ ਸੋਨੇ ਨੂੰ ਕੁਠਾਲੀ ਦੇ ਵਿੱਚ ਪਾਇਆ ਜਾਂਦਾ, ਉਹਦੀ ਜਿਹੜੇ ਆਲੇ ਦੁਆਲੇ ਪੱਥਰ ਨੇ ਜਿਹੜਾ ਲਿਪਟਿਆ ਹੋਇਆ, ਪੱਥਰ ਨੇ ਨਹੀਂ ਲਹਿਣਾ, ਉਹ ਤਾਂ ਰਗੜ ਦੇ ਨਾਲ ਹੀ ਲਵੇਗਾ। ਹੁਣ ਇੱਥੇ ਕਬੀਰ ਜੀ ਕਹਿੰਦੇ ਨੇ ਰਗੜ ਪੈਂਦੀ ਹੈ, ਕਸੌਟੀ ਕਹਿੰਦੇ ਨੇ ਰਗੜ, ਰੱਬ ਦੀ ਰਗੜ ਪਵੇਗੀ ਤੇਰੇ ਤੇ। ਕਦੇ ਦੁੱਖ ਦੀ ਪਈ ਰਗੜ, ਕਦੇ ਦੁਨੀਆ ਦੇ ਵਿੱਚ ਕਿਸੇ ਨੇ ਕੁਝ ਕਹਿ ਦਿੱਤਾ, ਕਿਸੇ ਨੇ ਕੁਝ ਕਹਿ ਦਿੱਤਾ। ਇਹ ਜਿਹੜਾ ਰੱਬ ਦੇ ਰਸਤੇ 'ਤੇ ਚੱਲਦਾ ਉਹਨੂੰ ਬੜਾ ਕੁਝ ਸਹਿਣਾ ਪੈਂਦਾ ਹੈ। ਕਿਉਂ ਸਹਿਣਾ ਪੈਂਦਾ? ਜਿਵੇਂ ਸੋਨਾ ਕੁਠਾਲੀ ਦੇ ਵਿੱਚ ਪਿਆ, ਥੱਲੇ ਅੱਗ ਵੀ ਬਲਦੀ ਹੈ, ਜਿਉਂ-ਜਿਉਂ ਉਹ ਤਪ ਰਿਹਾ ਤਿਉਂ-ਤਿਉਂ ਉਹ ਸ਼ੁੱਧ ਹੁੰਦਾ ਜਾ ਰਿਹਾ। ਕਬੀਰ ਜੀ ਕਹਿੰਦੇ ਨੇ ਇਹ ਤੇਰੀ ਰਗੜ, ਤੇਰੀ ਕਸਵੱਟੀ ਇਹ ਹੈ ਕਿ ਤੈਨੂੰ ਦੁਨੀਆ ਵੱਲੋਂ ਇੱਦਾਂ ਦੀਆਂ ਹਵਾਵਾਂ ਆਉਣਗੀਆਂ, ਇੱਦਾਂ ਦੇ ਬੋਲ ਆਉਣਗੇ, ਇੱਦਾਂ ਦਾ ਸੰਗ ਮਿਲੇਗਾ ਜਿਹੜਾ ਤੈਨੂੰ ਹਰ ਕੋਈ ਰੱਬ ਦੇ ਨਾਲੋਂ ਤੋੜਨਾ ਚਾਹੇਗਾ, ਜੋੜਨ ਵਾਲਾ ਤੈਨੂੰ ਕੋਈ ਨਹੀਂ ਮਿਲੇਗਾ, ਸਾਰੇ ਤੋੜਨ ਵਾਲੇ ਮਿਲਣਗੇ। ਕਿਉਂਕਿ ਰੱਬ ਦੇ ਰਸਤੇ 'ਤੇ ਚੱਲਦੇ ਹਾਂ, ਬੜੀਆਂ ਗਲਤੀਆਂ ਅਣਗਹਿਲੀਆਂ ਹੁੰਦੀਆਂ ਨੇ। ਰੱਬ ਦੇ ਰਸਤੇ 'ਤੇ ਚੱਲਦੇ ਹਾਂ, ਇਹ ਨਹੀਂ ਆ ਜਿਹੜਾ ਚੱਲੇਗਾ ਗਲਤੀ ਵੀ ਉਹ ਤੋਂ ਹੋਏਗੀ। ਤਾਂ ਜਦੋਂ ਕਸ ਕਸਵੱਟੀ ਪੈਣੀ ਹੈ, ਕਿਸੇ ਨੇ ਕੁਝ ਬੋਲ ਦਿੱਤਾ, ਕਿਸੇ ਨੇ ਕੁਝ ਕਹਿ ਦਿੱਤਾ, ਕਬੀਰ ਜੀ ਕਹਿੰਦੇ ਬਸ ਉੱਥੇ ਆਪਣੇ ਆਪ ਦਾ ਇੱਕ ਟਿਕਾਣਾ ਬਣਾ ਕੇ ਰੱਖੀਂ, ਕਸੌਟੀ ਹੈ ਰੱਬ ਦੀ। ਬੇਸ਼ੱਕ ਬੰਦੇ ਨੇ ਕਿਹਾ ਤੈਨੂੰ, ਪਰ ਕਸੌਟੀ ਸਮਝੀਂ ਕਿ ਰੱਬ ਵੱਲੋਂ ਮੈਨੂੰ ਕਸੌਟੀ ਪਈ ਹੈ। ਇੱਕ ਨੇ ਕਿਹਾ, ਦੋ ਨੇ ਕਿਹਾ, ਚਾਰ ਨੇ ਕਿਹਾ, ਇੱਦਾਂ ਸਮਝੀਂ ਵੀ ਸੋਨਾ ਕੁਠਾਲੀ ਦੇ ਵਿੱਚ ਪਿਆ, ਇਹਦਾ ਇੱਕ ਨਾ ਇੱਕ ਦਿਨ ਇਹਦਾ ਮੁੱਲ ਜ਼ਰੂਰ ਪਵੇਗਾ, ਵੀ ਇਹਨੇ ਅੱਤ ਦਾ ਸ਼ੁੱਧ ਹੋ ਜਾਣਾ ਹੈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ। ਕਸੌਟੀ ਪੈਂਦੀ ਜ਼ਰੂਰੀ ਹੈ, ਪਰ ਕਸੌਟੀ ਸਹਿੰਦਾ ਕੌਣ ਹੈ? ਜਿਹੜਾ ਮਰ ਜੀਵਾ। ਮਰ ਜੀਵਾ, ਮਰ ਕੇ ਜਿਉਣਾ ਪੈਂਦਾ, ਜਿਉਂਦੇ ਜੀ ਮਰਨਾ ਪੈਂਦਾ।
ਹੁਣ ਜਿਤਨੇ ਭਗਤ ਸਾਹਿਬਾਨ ਨੇ, ਰੱਬ ਦੇ ਪਿਆਰੇ ਨੇ, ਇਹ ਮਰ ਕੇ ਜਿਉਏ ਸੀ। ਜਾਤ ਪਾਤ ਕਰਕੇ ਕਈਆਂ ਨੂੰ ਬਹੁਤ ਕੁਝ ਸਹਿਣਾ ਪਿਆ ਆਪਣੀ ਜ਼ਿੰਦਗੀ ਦੇ ਵਿੱਚ, ਪਰ ਆਪਣੇ ਆਪ ਨੂੰ ਖਰਾ ਜ਼ਰੂਰ ਕੀਤਾ ਉਹਨਾਂ ਨੇ। ਜਿਵੇਂ ਲਾਲ ਦੀ ਪਰਖ ਕਰਨ ਵਾਲੇ ਭਾਵੇਂ ਚਿੱਕੜ ਦੇ ਵਿੱਚ ਪਏ ਆ, ਗਾਰੇ ਦੇ ਵਿੱਚ ਪਏ ਆ, ਪਰਖਣ ਵਾਲਾ ਉਹਦੇ ਵਿੱਚ ਵੀ ਪਰਖ ਕਰ ਲੈਂਦਾ ਹੈ। ਜਿਹਨੇ ਗਵਾਉਣਾ ਹੱਥਾਂ ਦੇ ਵਿੱਚੋਂ ਵੀ ਗਵਾ ਦਿੰਦਾ ਹੈ, ਕਿਉਂਕਿ ਲਾਲ ਦੀ ਕਦਰ ਨਹੀਂ ਹੈ, ਲਾਲ ਦੀ ਪਰਖ ਨਹੀਂ ਹੈ। ਜਦੋਂ ਤੱਕ ਪਰਖ ਨਹੀਂ ਹੈ ਉਦੋਂ ਤੱਕ ਕਸਵੱਟੀ ਵੀ ਨਹੀਂ ਪੈ ਸਕਦੀ। ਜਦੋਂ ਪਰਖ ਹੁੰਦੀ ਹੈ, ਕਸਵੱਟੀ ਉਦੋਂ ਪੈਂਦੀ ਹੈ। ਤਾਂ ਕਬੀਰ ਜੀ ਕਹਿੰਦੇ ਨੇ ਮਰ ਜੀਵਾ ਬਣੇਗਾ, ਕਸਵੱਟੀ ਬਣੇਗੀ, ਕਸਵੱਟੀ ਪਵੇਗੀ। ਕਸਵੱਟੀ ਉਹ ਰੱਬ ਦੇ ਦਰ ਦੀ ਹੈ। ਰੱਬ ਦੇ ਦਰ ਤੋਂ ਤੂੰ ਜੁੜ ਵੀ ਸਕਦਾ ਹੈ ਤੇ ਟੁੱਟ ਵੀ ਸਕਦਾ ਹੈ, ਰੱਬ ਦੀ ਗੋਦ ਦੇ ਵਿੱਚ ਬਹਿ ਵੀ ਸਕਦਾ ਹੈ ਅਤੇ ਵਿਆਹ ਹੋਇਆ ਤੂੰ ਵਾਪਸ ਫਿਰ ਉੱਥੇ ਆਪਣੇ ਟਿਕਾਣੇ 'ਤੇ ਆ ਸਕਦਾ ਹੈ। ਬਸ ਇਹ ਕਸੌਟੀ ਹੈ। ਰਾਮ ਕਸੌਟੀ ਸੋ ਸਹੈ। ਹੁਣ ਰਾਮ ਨੇ ਕਸੌਟੀ ਕੋਈ ਸਿੱਧਾ ਨਹੀਂ ਇਹਨੂੰ ਆ ਕੇ ਕੋਈ ਕਸੌਟੀ ਪਾਉਣੀ ਹੈ, ਰੱਬ ਨੇ ਬੋਲਣਾ। ਰੱਬ ਨੇ ਦੁਨੀਆ ਦੇ ਵਿੱਚ ਹੀ ਕਸੌਟੀ ਪੈਂਦੀ ਹੈ, ਆਪਣੇ ਦੇ ਵਿੱਚ ਹੀ ਜਦੋਂ ਪੈ ਕਸੌਟੀ ਪਾਉਂਦੇ ਨੇ, ਆਪਣੀ ਪਾਉਂਦੇ ਨੇ, ਬਗਾਨਾ ਥੋੜ੍ਹਾ ਕੋਈ ਕਸੌਟੀ ਪਾਉਂਦਾ। ਜਿੱਥੇ ਵੀ ਪਾਈ ਕਸੌਟੀ ਆਪਣਿਆਂ ਨੇ ਪਾਈ ਹੈ। ਹੁਣ ਨਾਮਦੇਵ ਜੀ ਨੇ ਜੇ ਕਿਸੇ ਦੇ ਪੁੱਤਰ ਨੂੰ ਜਿਉਂਦਾ ਕਰ ਦਿੱਤਾ, ਕਿਸੇ ਦੇ ਪਤੀ ਨੂੰ ਜਿਉਂਦਾ ਕਰ ਦਿੱਤਾ, ਸੁਭਾਵਿਕ ਹੀ ਬੋਲ ਦਿੰਦੇ ਸੀ। ਜਿਵੇਂ ਇੱਕ ਸੁਆਣੀ ਦਾ ਘਰ ਵਾਲਾ ਚੜਾਈ ਕਰ ਗਿਆ, ਉਹਨੂੰ ਸੰਸਕਾਰ ਦੇ ਲਈ ਜਾ ਰਹੇ ਸੀ ਤੇ ਸਿਆਣੇ ਪੁਰਸ਼ ਨੇ ਕਿਹਾ ਨਾਮਦੇਵ ਬੈਠੇ ਨੇ, ਜਾਂ ਥੋੜ੍ਹਾ ਮਿਲਾ। ਉਹ ਜਦੋਂ ਗਏ ਨੇ, ਉਹਨਾਂ ਨੇ ਕਹਿੰਦਾ ਸਦਾ ਸੁਹਾਗਣ ਰਹਿ। ਉਹ ਕਹਿੰਦੀ ਮੈਂ ਤਾਂ, ਮੇਰਾ ਪਤੀ ਤਾਂ ਅਕਾਲ ਚਲਾਣਾ ਕਰ ਗਿਆ। ਹੁਣ ਉਹਦੇ ਬਚਨ ਸੀ, ਉਹ ਜਿਉਂਦਾ ਹੋਇਆ। ਇੱਕ ਮਾਂ ਗਈ ਸੀ ਰੋਂਦੀ ਕਰਲਾਉਂਦੀ, ਉਹ ਵੀ ਇੱਦਾਂ ਜਾਂਦੀ ਸੀ, ਉਹ ਕਹਿੰਦੇ ਤੇਰੇ ਬੱਚੇ ਜਿਉਂਦੇ ਰਹਿਣ। ਜਿਵੇਂ ਮਹਾਸੰਤ ਮਹਾਂਪੁਰਸ਼ ਇੱਦਾਂ ਦੁਆਵਾਂ ਦਿੰਦੇ ਹੁੰਦੇ ਨੇ, ਆਸ਼ੀਰਵਾਦ ਦਿੰਦੇ ਨੇ, ਚੜ੍ਹਦੀ ਕਲਾ ਹੋਵੇ। ਉਹਦਾ ਬੱਚਾ ਜਿਉਂਦਾ ਹੋਇਆ ਸੀ। ਹੁਣ ਕਬੀਰ ਜੀਆਂ ਦੇ ਨਾਲ ਜੋ ਲੋਕ ਸੀ ਜਿਹੜੇ ਕਹਿੰਦੇ ਸੀ ਸਾਡਾ ਧਰਮ, ਅਸੀਂ ਧਰਮ ਦੇ ਮੁਤਾਬਕ, ਉਹਨਾਂ ਨੇ ਬਹੁਤ ਕੁਝ ਕਬੀਰ ਜੀਆਂ ਨੂੰ ਮੰਨ ਲਓ ਆਪਣੀ ਜ਼ਿੰਦਗੀ ਦੇ ਵਿੱਚ ਸਹਿਣਾ ਪਿਆ। ਸਹਿਜ ਸੁਭਾਵਕ ਉਹਨਾਂ ਨੇ ਬੋਲ ਦਿੱਤਾ, ਪਰ ਜਿਹੜੇ ਲੋਕ ਸੀ ਉਹਨਾਂ ਨੇ ਕਬੀਰ ਜੀਆਂ ਦੇ ਨਾਲ ਇਨਸਾਫ ਨਹੀਂ ਕੀਤਾ। ਪਰ ਕਬੀਰ ਜੀ ਕਹਿੰਦੇ ਨੇ ਕਿ ਰਾਮ ਕਸੌਟੀ ਸੋ ਸਹੈ ਜੋ ਮਰਜੀ ਵਾ ਹੋਏ। ਆਪਣੇ ਆਪ ਨੂੰ ਮਾਰ ਲੈ, ਜੋ ਮਰਜ਼ੀ ਕੋਈ ਬੋਲੇ, ਤੁਹਾਡਾ ਜੇ ਇਨਸਲਟ ਕਰ ਰਹੇ ਆ ਦੂਜਾ, ਭਾਵੇਂ ਤੁਹਾਡੀ ਰਿਸਪੈਕਟ ਦੇ ਰਹੇ ਆ, ਤਾਂ ਉਹ 'ਤੇ ਵੀ ਰਿਐਕਸ਼ਨ ਨਹੀਂ ਕੋਈ ਦੇਣਾ। ਉਹ ਵੀ ਰੱਬ ਨਰਕ ਦੇ ਕੰਢੇ 'ਤੇ ਖੜ੍ਹਾ ਕਰ ਦਿੰਦੀ ਹੈ ਸਿਫਤ ਬਹੁਤੀ ਵੀ, ਅਤੇ ਬਹੁਤਾ ਨਿਰਾਦਰ ਵੀ ਨਰਕ ਦੇ ਕੰਢੇ 'ਤੇ ਖੜ੍ਹਾ ਕਰਦਾ। ਬਸ ਇਹਨਾਂ ਨੂੰ ਆਪਣੇ ਦਿਲ 'ਤੇ ਨਾ ਲਾਓ।
ਹਰਖ ਸੋਗ ਤੇ ਰਹਿ ਨਿਆਰੋ, ਨਾਹਿ ਮਾਨ ਅਪ। ਕਹਿੰਦੇ ਇਹਨਾਂ ਤੋਂ ਬਸ ਤੂੰ ਆਪਣੇ ਆਪ ਨੂੰ ਨਿਆਰਾ ਰੱਖਣਾ। ਜਿਹੜਾ ਐਦਾਂ ਕਸੌਟੀ ਦੇ ਖਰਾ ਉਤਰ ਜਾਂਦਾ, ਉਹਦੇ ਬਾਰੇ ਨਿਆਰੇ ਹੁੰਦੇ ਨੇ। ਸਤਿਗੁਰੂ ਰਹਿਮਤਾਂ ਬਰਸਾਉਂਦੇ ਨੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।